ਜੀ। ਠੀਕ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਆਪਾਂ ਵਾਈਪੀ ਪਹੁੰਚ ਚੁੱਕੇ ਹਾਂ ਬਾਈ ਜੀ ਨਾਲ ਕੋਲ ਜੀ। ਦੇਖੋ ਅੱਜ ਵੀ ਇਹਨਾਂ ਕੋਲੋਂ ਕੋਈ ਪੰਜ ਛੇ ਦੇ ਲਗਭਗ ਪਸ਼ੂ ਸੇਲ ਆ, ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ।
ਹੋਰ ਬਾਈ ਜੀ ਕਿੱਦਾਂ ਜੀ?
ਬਹੁਤ ਵਧੀਆ ਸੰਦੀਪ ਜੀ, ਤੁਸੀਂ ਦੱਸੋ ਕਿੱਦਾਂ, ਠੀਕ ਠਾਕ ਜੀ?
ਚਲੋ ਕਿਵੇਂ ਚੱਲ ਰਿਹਾ ਕੰਮ ਜੀ?
ਵਧੀਆ ਸੰਦੀਪ ਜੀ, ਵਾਹਿਗੁਰੂ ਦੀ ਕਿਰਪਾ ਨਾਲ ਚੱਲੀ ਜਾਂਦਾ ਜੀ।
ਚਲੋ, ਕਿੰਨੇ ਵਜੇ ਆਏ ਫਿਰ?
ਅੱਜ ਵੀ ਜੀ ਆਹ ਤਿੰਨ ਝੋਟੀਆਂ ਪਾਵਾਂਗੇ, ਇੱਕ ਮਾਲੀ ਆ ਤੇ ਇੱਕ ਵੈੜ ਆ।
ਹਾਂਜੀ, ਚਲੋ ਦੱਸੋ ਬਾਈ ਜੀ।
ਹਾਂਜੀ, ਇਹ ਸੰਦੀਪ ਜੀ ਆਹ ਕੱਟੀ ਜੇ ਮਗਰ ਇਹਦੇ, ਕੋਈ ਪੰਦਰਾਂ ਦਿਨਾਂ ਦੀ ਲਾ ਲੇ, ਕੋਈ ਬਾਰਾਂ ਦੀ ਲਾ ਲੇ, ਕੋਈ ਜਿੰਨੇ ਦੀ ਵੀ ਲਾਉਣੀ ਆਪਣੀ ਸਮਝ ਕਰੇ, ਠੀਕ ਹੈ ਜੀ।
ਅੱਛਾ, ਆਪਾਂ ਬੈਠੀ ਜਿਹੜੀ, ਠੀਕ ਆ,
ਇਹ ਕੋ ਸੰਦੀਪ ਜੀ ਸਾਢੇ ਬਾਰਾਂ ਕਿਲੋ ਦੁੱਧ ਹੋਊਗਾ ਤੇ ਬਾਰਾਂ ਨਹੀਂ ਹੋਊਗਾ, ਬਾਰਾਂ ਤੋਂ ਪਲੱਸ ਹੋਊਗਾ।
ਹਾਂਜੀ।
ਦੋ ਟਾਈਮ ਚੋਏ ਖੜੇ ਅਜੇ ਆ।
ਤੇ ਖੋਲੀਏ ਫਿਰ? ਹਾਂਜੀ, ਆ ਜਾਓ ਬਾਈ, ਆ ਜਾਓ। ਲੋ ਜੀ, ਸਾਢੇ ਬਾਰਾਂ ਕਿਲੋ ਦੁੱਧ ਤਿਆਰ ਆ।
ਹਾਂਜੀ,
ਤੇ ਆ ਦੇਖੋ ਜੀ, ਸੋਹਣੀ ਝੋਟੀ ਆ। ਤੇ ਬਾਈ ਜੀ ਉਧਰੋਂ ਮਾਲ ਆਇਆ ਸਾਰਾ?
ਉਧਰੋਂ ਹੀ ਸੰਦੀਪ ਜੀ।
ਲਓ ਜੀ, ਸਾਰਾ ਉਧਰਲਾ ਮਾਲ ਹੀ ਆ।
ਹਾਂਜੀ, ਬਾਕੀ ਫੇਸ ਫੂਸ ਵੇਖੋ ਸੰਦੀਪ ਜੀ ਕਿੱਡਾ ਵਧੀਆ, ਐਨ ਪਤਲੀ ਚਮੜੀ ਦੀ ਕਾਗਜ਼ ਵਰਗੀ,
ਤੇ ਮੇਰਾ ਵੀ ਸਿੰਘ ਸਿੰਘ ਦੀ ਕੁਆਲਿਟੀ ਦੇਖੋ, ਬਿਲਕੁਲ ਰਾਜੀ ਬਾਈ। ਹਾਂ ਬਿਲਕੁਲ ਜੀ। ਚੁਆਈੂ ਬਾਈ ਜੀ ਕਿਵੇਂ ਆ?
ਇੱਕ ਨੰਬਰ ਦੀ ਸੰਦੀਪ ਜੀ।
ਐ ਵਧੀਆ, ਚਲੋ ਠੀਕ ਆ।
ਚਵਾਈ ਚੋਂ ਨਹੀਂ ਕੋਈ ਆਪਣਾ ਡੰਗਰ ਮਾੜਾ।
ਐ ਘੁਮਾ ਐ ਲੈ ਚਲੋ, ਲੈ ਚਲੋ, ਲੈ ਚਲੋ। ਕਿੰਨੇ ਲੈ ਕੇ ਨੇ ਬਾਈ ਜੀ ਅੱਜ ਕੀ ਫਿਰ ਉਧਰੋਂ?
ਸੰਦੀਪ ਜੀ ਲਿਆਂਦੀਆਂ ਛੇ ਕੁ ਲਿਆਂਦੀਆਂ ਸੀਗੀਆਂ, ਵਿੱਚੋਂ ਵਿਕੀਆਂ, ਇੱਕ ਝੋਟੀ ਵਿਕੀ ਆ।
ਹਾਂਜੀ ਹਾਂਜੀ, ਠੀਕ ਆ। ਹਾਂਜੀ ਬਾਈ ਜੀ ਫਿਰ
ਸੰਦੀਪ ਜੀ ਝੋਟੀ ਦੇ ਦਾਂਗੇ ਇੱਕ ਵੀਹ ਦੀ ਸੰਦੀਪ ਜੀ।
ਇੱਕ ਲੱਖ ਵੀਹ ਹਜ਼ਾਰ ਦੀ। ਚਲੋ ਠੀਕ ਆ, ਬ- ਬਿਲਕੁਲ ਬਿਲਕੁਲ ਜੀ।
ਹਾਂ, ਬਹੁਤ ਨਹੀਂ ਆਪਾਂ ਮੁੱਲ ਕਰਨੇ, ਜਿੰਨੇ ਕੁ ਲੈਣ ਵਾਲੇ ਹਨਾ ਜੀ। ਹਾਂਜੀ, ਬਾਕੀ ਕਾਗਜ਼ ਵਰਗੀ ਸੰਦੀਪ ਜੀ ਵੇਖੋ ਕੁੜੀ ਝੋਟੀ।
ਤੇ ਆਹ ਵੀ ਸੂਈ ਆ ਬਾਈ ਜੀ? ਹਾਂਜੀ ਹਾਂਜੀ। ਇਹਨੂੰ ਕਿੰਨਾ ਟਾਈਮ ਹੋਇਆ?
ਇਹ ਵੀ ਸੰਦੀਪ ਜੀ ਸੂਈ ਜੇ, ਇਹਦੇ ਮਗਰ ਵੀ ਆ ਬਾਰਾਂ ਤੇਰਾਂ ਦਿਨਾਂ ਦੀ ਕੱਟੀ ਜੇ, ਇਹਦੇ ਮਗਰ ਵੀ ਕੱਟੀ ਜੇ।
ਠੀਕ ਆ, ਕੱਟੀ ਮਗਰ ਹੈ ਨਾ ਜੀ। ਤੇ ਇਹ ਵੀ ਖੋਲੋ।
ਇੱਕੋ ਸੰਦੀਪ ਜੀ ਉਹ ਬਾਰਾਂ ਕਿਲੋ ਦੁੱਧ ਜਿਹੜਾ ਸੰਦੀਪ ਜੀ ਨਿਕਲ ਆਉਣਾ, ਇਹ ਨਹੀਂ ਵੀ ਗੱਲਾਂ ਵਾਲੀ ਨਹੀਂ, ਇਹ ਨਹੀਂ ਵੀ ਵਿਖਾਵਾ ਜਿਹਾ ਭਾਵੇਂ ਅੱਠ ਕਿਲੋ ਦਾ ਕਹੀ ਜਾਓ, ਇੱਕ ਟਾਈਮ ਦਾ ਸੋਲਾਂ ਕਿਲੋ ਕਹਿ ਦਿਓ, ਭਾਵੇਂ ਦੋ ਟਾਈਮਾਂ ਦਾ, ਉਹ ਗੱਲ ਨਹੀਂ ਜਿੰਨਾ ਹੈਗਾ ਇਹਨਾਂ ਕੋਲ।
ਬਾਰਾਂ ਕਿਲੋ ਬਸ, ਠੀਕ ਆ। ਨਹੀਂ ਬਿਲਕੁਲ, ਹਾਂਜੀ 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 ਹਾਂਜੀ। ਲਓ ਜੀ, ਬਾਰਾਂ ਕਿਲੋ ਤਿਆਰ ਆ ਜੀ। ਇਹ ਵੀ ਦੇਖੋ, ਇਹ ਵੀ ਸੋਹਣੀ ਮੱਝ ਆ। ਇਹ ਵੀ ਦੇਖੋ ਕਰਾ ਦੇ। ਚੁਆਈ ਜੀ ਬਾਈ ਜੀ ਬਿਲਕੁਲ ਵਧੀਆ,
ਸੰਦੀਪ ਜੀ ਭੂਰ ਨਹੀਂ ਕੋਈ ਛੱਟਾ ਨਹੀਂ, ਰੂੰ ਵਰਗੀਆਂ ਪੋਲੀਆਂ ਹੋਣਗੀਆਂ।
ਬਸ ਠੀਕ ਆ, ਠੀਕ ਆ ਜੀ।
ਹਾਂ,
ਹਾਂਜੀ ਬਾਈ ਜੀ ਫਿਰ
ਇਹ ਸੰਦੀਪ ਜੀ ਇੱਕ ਪੰਦਰਾਂ ਦੇ ਦਈਏ।
ਇੱਕ ਪੰਦਰਾਂ ਦੇ, ਚਲੋ ਠੀਕ ਹੈ।
ਹਾਂਜੀ,
ਤੇ ਆਹ ਜੀ
ਇਹ ਵੀ ਸੰਦੀਪ ਜੀ ਸੂਈ ਜੇ, ਇਹ ਸੂਈ ਜੇ, ਉਹ ਬੱਚਾ ਜੇ ਪੰਜਵੇਂ ਦਿਨ ਦੀ ਆਹ ਜਿਹੜਾ ਬੈਠਾ ਥੱਲੇ।
ਆ ਬੈਠਾ ਜਿਹੜਾ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਇਹ ਕੋ ਸੰਦੀਪ ਜੀ ਗਿਆਰਾਂ ਕਿਲੋ ਦੁੱਧ ਲਾ ਲੇ ਕੋਈ ਬੋਲਾ ਲਾ ਲੇ, ਦੁੱਧ ਹੀ ਆ ਕੇ ਸੰਦੀਪ ਜੀ, ਬੋਲਾ ਤੇ ਨਹੀਂ ਹੁਣ।
ਗਿਆਰਾਂ ਕਿਲੋ। ਹਾਂਜੀ ਹਾਂਜੀ। ਇਹ ਵੀ ਖੋਲੋ ਜੀ।
ਖੋਲੋ ਇਹ ਵੀ। ਚਵਾਈ ਸਾਰੀਆਂ ਸੰਦੀਪ ਜੀ ਰੂੰ ਵਰਗੀ ਪੋਲੀ ਹੋਊਗੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੋਊਗਾ।
ਠੀਕ ਆ, ਚਲੋ ਲਓ ਜੀ। ਦੇਖੋ ਪੂਰੀ ਰਾਜੀ ਬਾਜੀ ਝੋਟੀ ਨਾਲੇ ਗਿਆਰਾਂ ਕਿਲੋ ਦੁੱਧ ਤਿਆਰ ਆ ਜੀ।
ਪੂਰੀ ਸੰਦੀਪ ਜੀ ਪਲੀ ਦਾਣੇ ਨਾਲ।
ਤੇ ਇਹ ਵੀ ਦੇਖੋ।
ਹਾਂਜੀ, ਕਹਿਣ ਨੂੰ ਸੰਦੀਪ ਜੀ ਇਹਦਾ ਭਾਵੇਂ ਲੇਵੇ ਹਿਸਾਬ ਨਾਲ ਜਿੰਨਾ ਮਰਜ਼ੀ ਕਹਿ ਦਈਏ, ਪਰ ਜਿਹੜਾ ਨਿਕਲ ਆਉਣਾ ਕਿਸੇ ਭੈਣ ਭਰਾ ਚੋਣ ਆਵੇ, ਕਿਸੇ ਦਾ ਟਾਈਮ ਨਾ ਖਰਾਬ ਹੋਵੇ।
ਹਾਂਜੀ ਹਾਂਜੀ। ਨਹੀਂ, ਬਸ ਜੀ, ਬਸ ਬਸ, ਬਿਲਕੁਲ ਜੀ ਬਾਈ ਜੀ, ਬਿਲਕੁਲ ਬਿਲਕੁਲ।
ਹਾਂਜੀ,
ਆਹ ਦੇਖੋ। ਤੇ ਬਾਈ ਜੀ ਫਿਰ ਇਹਦੀ ਕੀਮਤ ਜੀ?
ਇਹ ਵੀ ਸੰਦੀਪ ਜੀ ਇੱਕ ਪੰਦਰਾਂ ਹੀ ਦੇ ਦਾਂਗੇ।
ਇਹ ਵੀ ਇੱਕ ਪੰਦਰਾਂ ਹਜ਼ਾਰ ਦੀ।
ਹਾਂਜੀ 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 ਹਾਂਜੀ।
ਚਲੋ ਤੇ ਮਾਲੀ ਫਿਰ ਲਿਆ ਨੀਲੀ ਹੈ।
ਇਹ ਸੰਦੀਪ ਜੀ ਮਾਲੀ ਜੇ ਨੀਲੀ ਦਾ ਵੇਖੋ ਹੈਗੀ ਕੋਈ।
ਕਿੰਨੇ ਟਾਈਮ ਦਾ ਹੋ ਗਿਆ ਜੀ ਇਹ?
ਹਾਂਜੀ, ਇਹ ਸੰਦੀਪ ਜੀ ਸਤਾਈਆਂ ਮਹੀਨੇ ਦਾ ਘਰ ਵਾਲਿਆਂ ਦੱਸਿਆ ਜੇ।
ਕਿੰਨੇ ਟਾਈਮ ਦਾ ਹੋ ਗਿਆ?
ਖੋਲ ਅਜੇ ਇਹਨੂੰ, ਇਹ ਤੁਹਾਨੂੰ ਮੈਂ ਖੋਲ ਅਜੇ ਇਹਨੂੰ।
ਸਤਾਈ ਮਹੀਨੇ ਦਾ ਹੈ ਜੀ।
ਬਾਕੀ ਰੇੜੇ ਨਹੀਂ ਸੰਦੀਪ ਜੀ ਲੱਗਾ, ਸੀਲ ਠੰਡਾ ਬਹੁਤ ਜ਼ਿਆਦਾ।
ਰੇੜੇ ਰੂੜੇ ਨਹੀਂ ਲੱਗਾ? ਠੀਕ ਆ।
ਇਹਦਾ ਮੂੰਹ ਖੋਲ ਕੇ ਦਿਖਾਉਣਾ ਹੈ ਸੰਦੀਪ ਜੀ, ਦੋਂਦੇ ਵਾਲੇ ਦੰਦ ਜਿਹੜੇ ਚੁੱਕਣ ਡਿਆ, ਛੱਡ ਦੇ ਛੱਡ ਦੇ ਤੂੰ, ਇੱਧਰ ਵੇਖੋ ਚੁੱਕਣ ਡਿਆ ਜੇ ਭੰਨੇ ਹੀ ਆ।
ਹਾਂ, ਠੀਕ ਆ। ਹੂੰ।
ਬਾਕੀ ਠੰਡਾ ਇੰਨਾ ਗਿਆ ਭਾਵੇਂ ਜੋ ਮਰਜ਼ੀ ਇਦਾਂ ਦੇਈ ਜਾਓ, ਕੋਈ ਗੱਲ ਹੀ ਨਹੀਂ, ਬਹੁਤ ਜ਼ਿਆਦਾ ਠੰਡਾ।
ਹਾਂਜੀ। ਨਹੀਂ ਨਹੀਂ, ਠੀਕ ਹੈ, ਠੀਕ ਹੈ ਜੀ, ਠੀਕ ਆ।
ਬਾਕੀ ਸਿੰਗ ਦੀ, ਅੱਖ ਦੀ ਕੱਲੀ ਕੱਲੀ ਚੀਜ਼ ਪਿਓਰ ਨੀਲੀ ਦਾ ਮਾਲੀ ਆ।
ਪਿਓਰ ਨੀਲੀ ਦਾ ਨਾ ਜੀ।
ਬਾਕੀ ਨਾਲ ਨੂਲ ਪੂਰੇ ਟੌਪ ਦੇ ਆ।
ਹੂੰ ਹੂੰ। ਚੰਗਾ ਕਿ ਪਲਿਆ ਪੁਲਿਆ ਬਾਈ ਜੀ ਮਾਲੀ ਹੈ।
ਬਹੁਤ ਸੰਦੀਪ ਜੀ ਸਾਂਭਿਆ ਨਾ ਉਹ ਮੁੰਡਾ ਸੰਦੀਪ ਜੀ ਬਾਹਰ ਚਲ ਗਿਆ, ਚਲੋ ਆਪਾਂ ਲੈ ਲਿਆ ਆ।
ਅੱਛਾ। ਤੇ ਬਾਜੀ ਫਿਰ ਇਹਦੀ ਕੀਮਤ ਹੈ?
ਕੀਮਤ ਸੰਦੀਪ ਜੀ ਇਹੋ ਜਿਹੇ ਮਾਲੀ ਦੇ ਜਿੰਨੀ ਮਰਜ਼ੀ ਕਰ ਲਈਏ ਤੇ ਚਲੋ ਕੱਦ ਵੀ ਵੇਖੋ ਸੰਦੀਪ ਜੀ ਕਿੰਨਾ ਜੇ ਕਿੰਨਾ ਹੋਰ ਕਰੂਗਾ
ਹਾਂਜੀ ਹਾਂਜੀ, ਹਾਂ, ਜੇ ਦੋ ਦਿਨ ਕੱਢੀ ਜਾਂਦਾ ਹਜੇ ਤਾਂ, ਹਜੇ ਬਦਲ
ਇਹ। ਸੰਦੀਪ ਜੀ ਇੱਕ ਪੰਜ ਦਾ ਦੇ ਦਾਂਗੇ, ਇੱਕ ਪੰਜ ਦਾ ਹਾਂਜੀ ਦੇ ਦਾਂਗੇ।
ਇੱਕ ਲੱਖ ਪੰਜ ਹਜ਼ਾਰ ਦਾ। ਚਲੋ ਠੀਕ ਆ ਬਾਈ।
ਬਾਕੀ ਸੰਦੀਪ ਜੀ ਵੇਖੋ ਕੋਈ ਕਮੀ ਨਹੀਂ ਹੈਗੀ ਮਾਲੀ 'ਚ, ਕਿਸੇ ਬੰਨੋਂ ਵੀ ਨਹੀਂ ਗੁੱਸਾ।
ਨਹੀਂ ਨਹੀਂ, ਕਮੀ ਤਾਂ ਕਿਸੇ ਚੀਜ਼, ਬਿਲਕੁਲ ਜੀ ਬਿਲਕੁਲ, ਕਮੀ ਕਿਸੇ ਚੀਜ਼ ਦੀ।
ਹਾਂਜੀ, ਪਿਓਰ ਨੀਲੀ ਦਾ ਪਿਓਰ
ਤੇ ਵੈੜ ਜੀ?
ਵੈੜ ਸੰਦੀਪ ਜੀ ਆਹ ਵੱਛੀ ਜੀ ਇਹਦੀ
ਹੂੰ ਹੂੰ।
ਨਾੜੂ ਸੰਦੀਪ ਜੀ ਨਾਲ ਜੀ।
ਨਾ, ਹਾਂਜੀ ਹਾਂਜੀ।
ਇਹਨੂੰ ਕੋਈ ਪੰਜਵੇਂ ਦਿਨ ਦੀ ਸੂਈ ਲਾ ਲੇ, ਕੋਈ ਛੇਵੇਂ ਦੀ ਲਾ ਲੇ।
ਠੀਕ ਆ।
ਦੇਖੋ ਸੰਦੀਪ ਜੀ ਸਤਾਰਾਂ ਕਿਲੋ ਹੁਣ ਦੁੱਧ ਆ ਇਸ ਟਾਈਮ, ਕੋਈ ਚੋਕੇ ਦੋ ਡੰਗ ਖੜੇ, ਜੇ ਦੋ ਦਿਨ ਰਹਿ ਗਈ ਤੇ ਵੀਹ ਕਿਲੋ ਤੋਂ ਬਾਹਰ ਜਾਊਗੀ।
ਅੱਛਾ। ਚਲੋ ਇਹ ਵੀ ਖੋਲੋ ਜੀ।
ਫੁੱਲ ਹੈ ਸੰਦੀਪ ਜੀ, ਸੀਲ ਠੰਡੀ ਆ ਬਹੁਤ ਵਧੀਆ, ਮਈਆਂ ਵਾਂਗੂ ਨਵਾਓ ਜਿੱਦਾਂ ਮਰਜ਼ੀ ਇਹਨੂੰ, ਕੋਈ ਗੱਲ ਹੀ ਨਹੀਂ ਆ, ਬਹੁਤ ਸੀਲ ਠੰਡੀ ਆ, ਨਹਾਉਂਦੀ ਮਈਆਂ ਵਾਂਗੂ ਜੇ।
ਲਓ ਜੀ, ਆਹ ਦੇਖੋ, ਬਸ ਠੀਕ ਹੈ, ਇਹ ਵੀ ਲੈ ਚੱਲੋ। ਹਾਂਜੀ ਹਾਂਜੀ, ਸਤਾਰਾਂ ਕਿਲੋ ਦੁੱਧ ਤਿਆਰ ਆ ਜੀ, ਤੇ ਇਹ ਵੀ ਦੇਖੋ।
ਤਿਆਰ ਆ ਸੰਦੀਪ ਜੀ, ਕੋਈ ਲੀਟਰ ਮਾਰ ਕੇ ਖੜੇ ਆਪਣੇ ਕੋਲ। ਹਜੇ ਟਾਈਮ ਸੰਦੀਪ ਜੀ ਕੁਛ ਨਹੀਂ ਹੋਇਆ, ਸ਼ਾਮ ਨੂੰ ਤੇ ਐਨ ਫੁੱਟਬਾਲ ਵਾਂਗੂ ਬਣ ਜਾਂਦੀ ਆ।
ਹਾਂਜੀ ਹਾਂਜੀ,
ਇਹ ਅਜੇ ਆਪਾਂ ਮਗਰਲੇ ਘਰ ਦਾ ਦੱਸਣ ਡਿਆ, ਜੇ ਮੈਂ ਸਾਂਭੀ ਆ ਦਿਹਾੜੀ, ਅਜੇ ਹੁਣ ਵਧੂਗੀ, ਹੋ ਸਕਦਾ ਭਾਵੇਂ ਵੱਧ ਉਸ ਤਰ੍ਹਾਂ ਤੋਂ ਘੱਟ ਨਹੀਂ ਹੋਊਗਾ।
ਆ ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਤੇ ਬਾਜੀ ਫਿਰ ਇਹਦੀ ਕੀਮਤ ਆ?
ਇਹ ਸੰਦੀਪ ਜੀ ਸਤਵੰਜਾ ਹਜ਼ਾਰ ਦੀ ਵੀ ਦੇ ਦਾਂਗੇ ਸੰਦੀਪ ਜੀ, ਵੱਡੀ ਵੱਛੀ ਆ ਪੂਰੀ ਸੰਦੀਪ ਜੀ, ਨਿੱਕੀ ਨਹੀਂ ਆ ਵੀ।
ਚਲੋ ਬਸ ਠੀਕ ਆ, ਆਹੀ ਹੈ ਜੀ।
ਹਾਂਜੀ, ਇਹੋ ਇਹੋ ਹੀ ਆ ਸੰਦੀਪ ਜੀ ਨਾਲ
ਦੇਖੋ ਜੀ, ਆਹੀ ਪਸ਼ੂ ਸੇਲ ਆ ਜੀ। ਬਾਕੀ ਮੇਰਾ ਵੀ ਇੱਥੇ ਆਓ, ਆ ਦੋ ਟਾਈਮ ਤਿੰਨ ਟਾਈਮ ਚੁਆਈ ਕਰੋ, ਚੋ ਕੇ ਲੈ ਕੇ ਜਾਓ।
ਚੋ ਕੇ ਸੰਦੀਪ ਜੀ ਤਸੱਲੀ ਕਰਕੇ ਆਪਣੀ ਖੜੇ, ਕੋਈ ਦੋ ਡੰਗ ਚੋਵੇ ਕੋਈ ਗੱਲ ਨਹੀਂ, ਆਪਣੀ ਤਸੱਲੀ ਕਰਕੇ ਖੜੇ, ਕਿਉਂਕਿ ਜੀ ਮਾਇਆ ਦੇਣੀ ਜਿਹਨੇ ਵੀ ਨੇ ਤਸੱਲੀ ਕਰਕੇ ਖੜੇ ਆਪਣੀ ਪੂਰੀ।
ਚਲੋ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ, ਬਾਕੀ ਸੰਦੀਪ ਜੀ ਪਿੰਡ ਵਈਂਪੂਈ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ ਆ।
ਚਲੋ
ਮੋਬਾਈਲ ਨੰਬਰ ਆ ਨੌਂ ਜ਼ੀਰੋ ਪੰਜ ਛੇ ਛੇ ਪੰਜ ਜ਼ੀਰੋ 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 ਅੱਠ, ਨੱਬੇ ਪੰਜ ਛੇ ਅੱਠ ਪੰਜ ਹਜ਼ਾਰ ਅੱਠ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।